ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਰਾਤ ਦੇ ਗਿਆਰਾਂ ਕੁ ਵਜੇ ਦਾ ਟਾਈਮ ਸੀ। ਸਾਰੇ ਪਾਸੇ ਹਨੇਰਾ ਹੋ ਗਿਆ ਸੀ। ਜੱਸੀ ਬੈੱਡ ਤੇ ਲੰਮੀ ਪਈ ਸੀ। ਉਹਦੀ ਇੱਕ ਸਾਈਡ ਤੇ ਜੱਗੀ ਲੰਮਾ ਪਿਆ ਸੀ ਤੇ ਦੂਸਰੇ ਪਾਸੇ ਅਮਿਤ। ਥੋੜ੍ਹੀ ਦੇਰ ਸ਼ਾਂਤੀ ਹੋਣ ਤੋਂ ਬਾਅਦ ਜੱਸੀ ਮੁਸਕਰਾਉਂਦੇ ਹੋਏ ਕਹਿਣ ਲੱਗੀ ਕਿ ਤੁਸੀਂ ਦੋ ਮੁੰਡੇ ਹੋ ਤੇ ਮੈਂ ਇਕੱਲੀ। ਦੇਖ, ਅੱਜ ਮੈਂ ਤੁਹਾਨੂੰ ਦੋਵਾਂ ਤੇ ਕਿੰਨੀ ਭਾਰੀ ਪੈ ਜਾਊਂਗੀ। ਅੱਜ ਬਹੁਤ ਮਜ਼ਾ ਆਉਣ ਵਾਲਾ। ਜੱਗੀ ਹੱਸਦਾ ਹੋਇਆ ਅਮਿਤ ਨੂੰ ਕਹਿਣ ਲੱਗਾ ਕਿ ਅੱਜ ਜੱਸੀ ਬਹੁਤ ਰੌਲਾ ਪਾਉਂਦੀ ਆ। ਪਹਿਲਾਂ ਕਲਾਸ ਵਿੱਚ ਇਵੇਂ ਹੀ ਕਰਦੀ ਸੀ ਤੇ ਹੁਣ ਬੈੱਡ ਤੇ ਵੀ ਇੱਦਾਂ ਹੀ ਕਰਦੀ ਆ। ਲੱਗਦਾ ਅੱਜ ਪੂਰੇ ਮੁਹੱਲੇ ਨੂੰ ਵੀ ਸੌਣ ਨਹੀਂ ਦੇਊਗੀ। ਇਹ ਸੁਣ ਕੇ ਤਾਂ ਤਿੰਨੋਂ ਹੱਸਣ ਲੱਗ ਪਏ। ਜੱਸੀ ਕਹਿਣ ਲੱਗੀ, ਅੱਛਾ ਇਹ ਦੱਸੋ ਤੁਹਾਡੇ ਦੋਵਾਂ ਵਿੱਚੋਂ ਪਹਿਲ ਕੌਣ ਕਰੂਗਾ? ਤਾਂ ਜੱਗੀ ਕਹਿਣ ਲੱਗਾ, ਪਹਿਲ ਤਾਂ ਤੂੰ ਹੀ ਕਰੇਂਗੀ। ਜੱਸੀ, ਅਮਿਤ, ਜੱਗੀ ਤਿੰਨੋਂ ਬਚਪਨ ਦੇ ਦੋਸਤ ਸੀ ਤੇ ਬਚਪਨ ਤੋਂ ਹੀ ਸਕੂਲ ਵਿੱਚ ਇੱਕੋ ਕਲਾਸ ਵਿੱਚ ਪੜ੍ਹਦੇ ਸੀ ਤੇ ਅੱਜ ਕਾਲਜ ਤੱਕ ਪਹੁੰਚ ਗਏ ਸੀ। ਜੱਗੀ ਤੇ ਅਮਿਤ ਦੋਨੋਂ I T I ਦੇ ਫਾਈਨਲ ਸਾਲ ਵਿੱਚ ਸੀ ਤੇ ਜੱਸੀ ਵੀ ਫੈਸ਼ਨ ਡਿਜ਼ਾਈਨਿੰਗ ਦੇ ਫਾਈਨਲ ਵਿੱਚ। ਤਿੰਨਾਂ ਦੀ ਬਹੁਤ ਗੂੜ੍ਹੀ ਦੋਸਤੀ ਸੀ। ਤਿੰਨਾਂ ਦਾ ਆਪਸ ਵਿੱਚ ਕੋਈ ਵੀ ਲੁਕੋ ਨਹੀਂ ਸੀ। ਹਾਸਾ ਮਜ਼ਾਕ ਤਾਂ ਹਰ ਵੇਲੇ ਹੁੰਦਾ ਹੀ ਰਹਿੰਦਾ ਸੀ, ਪਰ ਦੋਸਤੀ ਤੱਕ ਹੀ ਸੀ। ਤਿੰਨਾਂ ਦੇ ਪਰਿਵਾਰ ਆਪਸ ਵਿੱਚ ਦੋਸਤ ਸੀ ਤੇ ਬੜੇ ਅਮੀਰ ਸੀ। ਹੌਲੀ-ਹੌਲੀ ਹੁਣ ਇਹਨਾਂ ਸਾਰਿਆਂ ਦੇ ਵਿਆਹ ਹੋਣ ਲੱਗੇ ਸੀ। ਅਮਿਤ ਤੇ ਜੱਸੀ ਇੱਕ ਦੂਸਰੇ ਨੂੰ ਪਸੰਦ ਵੀ ਕਰਦੇ ਸੀ, ਪਰ ਇਹੀ ਇੱਕ ਗੱਲ ਸੀ ਸਾਰਿਆਂ ਨੂੰ ਪਤਾ ਨਾ ਹੋਣ ਕਰਕੇ ਜੱਸੀ ਤੇ ਅਮਿਤ ਨੂੰ ਪਤਾ ਸੀ। ਜੱਗੀ ਨੂੰ ਇਹਦਾ ਅੰਦਾਜ਼ਾ ਵੀ ਨਹੀਂ ਸੀ ਤੇ ਹੁੰਦਾ ਵੀ ਕਿੱਦਾਂ, ਤਿੰਨੋਂ ਘੁਲ ਮਿਲ ਕੇ ਰਹਿੰਦੇ ਸੀ। ਤਿੰਨੋਂ ਤਿੰਨ ਜਿਸਮ ਤੇ ਇੱਕ ਜਾਨ ਸੀ ਤੇ ਇਹ ਨਜ਼ਦੀਕੀ ਕਦੋਂ ਪਿਆਰ ਵਿੱਚ ਬਦਲ ਗਈ, ਜੱਸੀ ਤੇ ਅਮਿਤ ਨੂੰ ਪਤਾ ਹੀ ਨਹੀਂ ਲੱਗਿਆ। I T I the camp placement the time ਸੀ ਤੇ ਇੱਧਰ ਜੱਸੀ ਦਾ ਕੋਰਸ ਪੂਰਾ ਹੋ ਗਿਆ ਸੀ। ਜੱਸੀ ਬਹੁਤ ਸੋਹਣੀ ਸੀ ਤੇ ਉਹਦੇ ਲਈ ਵਿਆਹ ਦੇ ਰਿਸ਼ਤੇ ਬਹੁਤ ਆ ਰਹੇ ਸੀ। ਜੱਸੀ ਹਜੇ ਵਿਆਹ ਲਈ ਮਨ੍ਹਾ ਕਰਦੀ ਸੀ ਤੇ ਉਹ ਮਾਸਟਰ ਕਰਕੇ ਜੌਬ ਕਰਨਾ ਚਾਹੁੰਦੀ ਸੀ, ਪਰ ਜੱਸੀ ਦੇ ਮਾਂ-ਪਿਓ ਨੇ ਸਾਫ਼ ਕਹਿ ਦਿੱਤਾ ਸੀ ਕਿ ਵਿਆਹ ਕਰਵਾ ਲੈ, ਜਿੱਦਾਂ ਤੇਰੇ ਸਹੁਰੇ ਚਾਹੁਣਗੇ ਉੱਦਾਂ ਹੀ ਕਰ ਲਈਂ। ਅਸਲ ਵਿੱਚ ਜੱਸੀ ਦੀ ਦਾਦੀ ਬਹੁਤ ਬਿਮਾਰ ਰਹਿੰਦੀ ਸੀ ਤੇ ਉਹ ਆਪਣੀ ਪੋਤੀ ਦਾ ਵਿਆਹ ਆਪਣੀਆਂ ਅੱਖਾਂ ਸਾਹਮਣੇ ਦੇਖਣਾ ਚਾਹੁੰਦੀ ਸੀ। ਘਰ ਵਿੱਚ ਕੋਈ ਗੱਲ ਉਹਦੀ ਟਾਲ ਨਹੀਂ ਸਕਦਾ ਸੀ। ਜੱਸੀ ਦੀ ਮਾਂ ਨੂੰ ਅਮਿਤ ਤੇ ਜੱਗੀ ਦੋਨੋਂ ਹੀ ਪਸੰਦ ਸੀ। ਘਰ ਵੀ ਚੰਗੇ ਸੀ, ਪਰ ਵਿਆਹ ਤਾਂ ਇੱਕ ਨਾਲ ਹੀ ਹੋ ਸਕਦਾ ਸੀ। ਜੱਸੀ ਕੋਲੋਂ ਪੁੱਛਿਆ ਤਾਂ ਕੁਝ ਨਹੀਂ ਬੋਲ ਸਕੀ, ਬਸ ਇੰਨਾ ਹੀ ਕਿਹਾ ਕਿ ਜਿੱਦਾਂ ਤੁਹਾਨੂੰ ਠੀਕ ਲੱਗੇ। ਜੱਸੀ ਦੀ ਮਾਂ ਨੇ ਜੱਸੀ ਨੂੰ ਕਿਹਾ ਕਿ ਉਹਨੇ ਕਿਹਾ ਕਿ ਮੈਨੂੰ ਅਮਿਤ ਚੰਗਾ ਲੱਗਦਾ। ਉਹ ਬਹੁਤ ਮਿਹਨਤੀ ਸੀ ਤੇ ਬਹੁਤ ਵੱਡੇ ਸੁਪਨੇ ਵੀ ਦੇਖਦਾ ਸੀ। ਉਹਨੇ ਆਪਣੇ ਘਰਦਿਆਂ ਨੂੰ ਵੀ ਇਹ ਸਾਫ਼ ਕਹਿ ਦਿੱਤਾ ਸੀ ਕਿ ਵਿਆਹ ਕਰਾ ਕੇ ਉਹਦਾ ਧਿਆਨ ਆਪਣੇ ਕੈਰੀਅਰ ਤੋਂ ਹਟ ਜਾਊਗਾ ਤੇ ਜੱਸੀ ਉਹਨੂੰ ਪਸੰਦ ਆ, ਪਰ ਵਿਆਹ ਦੇ ਲਈ ਜੱਸੀ ਨੂੰ ਹਜੇ ਘੱਟੋ ਘੱਟ ਚਾਰ ਸਾਲ ਰੁਕਣਾ ਪਊਗਾ।
ਇਸੇ ਹੀ ਰੌਲੇ ਵਿੱਚ ਡੇਢ ਸਾਲ ਹੋ ਗਿਆ ਤੇ ਅਮਿਤ ਤੇ ਜੱਗੀ ਦੋਨਾਂ ਦੀਆਂ ਹੀ ਵਧੀਆ ਪਲੇਸਮੈਂਟ ਸੀ ਤੇ ਚੰਗੀਆਂ ਕਮਾਈਆਂ ਕਰਦੇ ਸੀ। ਜੱਸੀ ਵੀ ਮਾਸਟਰ ਕਰਨ ਲੱਗ ਪਈ ਸੀ। ਜੱਸੀ ਦੀ ਦਾਦੀ ਨੇ ਸਾਫ਼ ਕਹਿ ਦਿੱਤਾ ਸੀ ਕਿ ਛੇ ਮਹੀਨੇ ਬਾਅਦ ਉਹਦਾ ਮਾਸਟਰ ਪੂਰਾ ਹੁੰਦੇ ਹੀ ਜੱਸੀ ਦਾ ਵਿਆਹ ਜਿਹਦੇ ਨਾਲ ਚਾਹੇ ਕਰ ਦਿਓ। ਤਾਂ ਜੱਸੀ ਨੇ ਅਮਿਤ ਨੂੰ ਸਮਝਾਇਆ, ਪਰ ਅਮਿਤ ਨੇ ਉਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਕਿ ਉਹ ਸਿਰਫ ਤੇ ਸਿਰਫ ਉਹਦੇ ਨਾਲ ਹੀ ਵਿਆਹ ਕਰਵਾਊਗਾ, ਕਿਸੇ ਹੋਰ ਨਾਲ ਨਹੀਂ। ਪਰ ਹੁਣ ਉਹਨੇ ਐਮ ਬੀ ਏ ਕਰਨੀ ਆ ਤੇ ਘੱਟ ਤੋਂ ਘੱਟ ਤਿੰਨ ਸਾਲ ਤਾਂ ਹਜੇ ਰੁਕਣਾ ਹੀ ਹੋਊਗਾ। ਅਚਾਨਕ ਜੱਸੀ ਦੀ ਦਾਦੀ ਦੀ ਜ਼ਿਆਦਾ ਸਿਹਤ ਖਰਾਬ ਹੋ ਗਈ ਤਾਂ ਕੁਝ ਹੋਰ ਨਾ ਸੁੱਝਿਆ ਤਾਂ ਘਰਦਿਆਂ ਨੇ ਜੱਸੀ ਦਾ ਵਿਆਹ ਜੱਗੀ ਦੇ ਨਾਲ ਹੀ ਪੱਕਾ ਕਰ ਦਿੱਤਾ ਤੇ ਮਨ ਵਿੱਚ ਹੀ ਅਮਿਤ ਨੇ ਇਹਦੇ ਲਈ ਮਨਜ਼ੂਰੀ ਵੀ ਦੇ ਦਿੱਤੀ। ਤੇ ਵਿਆਹ ਦੀਆਂ ਤਿਆਰੀਆਂ ਵਿੱਚ ਤਿੰਨਾਂ ਦਾ ਆਪਣਾਪਨ ਵੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਜੱਸੀ ਤੇ ਅਮਿਤ ਕੀ ਇਸ ਹੱਦ ਤੱਕ ਅੰਦਰੋਂ ਟੁੱਟ ਗਏ ਸੀ। ਜੱਸੀ ਦੇ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਅਮਿਤ ਦੇ ਨਾਲ ਸ਼ਾਪਿੰਗ ਦੇ ਲਈ ਗਈ ਸੀ ਤੇ ਪਰਿਵਾਰ ਦਾ ਵਿਸ਼ਵਾਸ ਸੀ ਕਿ ਦੋਨੋਂ ਇਕੱਲੇ ਹੀ ਗਏ ਆ। ਤੇ ਪਹੁੰਚ ਕੇ ਜੱਸੀ ਕਹਿਣ ਲੱਗੀ ਕਿ ਮੇਰੇ ਸਿਰ ਵਿੱਚ ਦਰਦ ਹੁੰਦਾ ਤੇ ਕੁਝ ਦੇਰ ਆਰਾਮ ਕਰਨਾ ਚਾਹੁੰਦੀ ਆ। ਅਮਿਤ ਦਾ ਆਪਣਾ ਫਲੈਟ ਸੀ ਜੋ ਬੰਦ ਹੀ ਰਹਿੰਦਾ ਸੀ। ਅਮਿਤ ਨੇ ਜੱਸੀ ਨੂੰ ਕਿਹਾ ਕਿ ਆਪਣਾ ਫਲੈਟ ਆ ਪਰ ਉਹ ਬੰਦ ਹੀ ਰਹਿੰਦਾ, ਆਪਾਂ ਫਲੈਟ ਤੇ ਵੀ ਚੱਕਰ ਮਾਰ ਲੈਂਦੇ ਆ, ਕਾਫੀ ਦਿਨ ਹੋ ਗਏ ਆ, ਤੈਨੂੰ ਵੀ ਉੱਥੇ ਥੋੜ੍ਹਾ ਆਰਾਮ ਮਿਲ ਜਾਊਗਾ। ਜੱਸੀ ਤਾਂ ਕਈ ਵਾਰ ਉਹਦੇ ਨਾਲ ਫਲੈਟ ਪਹਿਲਾਂ ਵੀ ਜਾ ਚੁੱਕੀ ਸੀ, ਤਾਂ ਉਸਨੇ ਸਹਿਜ ਸੁਭਾਅ ਵਿੱਚ ਹੀ ਹਾਂ ਕਰ ਦਿੱਤੀ ਤੇ ਜੱਸੀ ਬੈੱਡ ਤੇ ਲੰਮੇ ਪੈ ਗਈ ਤੇ ਅਮਿਤ ਕੁਝ ਖਾਣ ਲਈ ਲੈ ਕੇ ਆਇਆ। ਜੱਸੀ ਨੇ ਕੌਫੀ ਪੀਤੀ ਤੇ ਥੋੜ੍ਹਾ ਠੀਕ ਹੋ ਗਈ ਸੀ। ਅਚਾਨਕ ਉਹਨੂੰ ਕੀ ਹੋਇਆ, ਉਹ ਅਮਿਤ ਨਾਲ ਲੱਗ ਕੇ ਰੋਣ ਲੱਗ ਪਈ ਕਿ ਮੈਨੂੰ ਸਿਰਫ ਤੇਰੀ ਹੀ ਬਣਨਾ ਸੀ। ਟੁੱਟਿਆ ਹੋਇਆ ਅਮਿਤ ਵੀ ਸੀ। ਦੋਨੋਂ ਇੱਕ ਦੂਸਰੇ ਨੂੰ ਪਿਆਰ ਕਰਨ ਲੱਗੇ ਤੇ ਇੰਨੇ ਸਾਲਾਂ ਵਿੱਚ ਪਹਿਲੀ ਵਾਰ ਇੱਦਾਂ ਦਾ ਬੰਨ੍ਹ ਟੁੱਟਿਆ ਸੀ ਕਿ ਦੋਨਾਂ ਦੇ ਵਿੱਚ ਪਿਆਰ ਦਾ ਤੂਫਾਨ ਥੋੜ੍ਹਾ ਵਧਣ ਲੱਗ ਪਿਆ। ਪਰ ਅਮਿਤ ਨੇ ਜੱਸੀ ਨੂੰ ਸਮਝਾਇਆ ਕਿ ਮੇਰੀ ਜ਼ਿੰਦਗੀ ਦਾ ਇੱਕ ਹੀ ਸੁਪਨਾ ਕਿ ਕਿਸੇ ਵੱਡੀ ਕੰਪਨੀ ਦੀ ਮਾਲਕਣ ਬਣਨਾ ਤੇ ਉਹ ਸੁਪਨਾ ਪੂਰਾ ਹੋਣ ਵਿੱਚ ਹਜੇ ਘੱਟ ਤੋਂ ਘੱਟ ਚਾਰ ਸਾਲ ਹੋਰ ਲੱਗਣਗੇ। ਜੱਗੀ ਬਹੁਤ ਚੰਗਾ ਤੇ ਤੇਰਾ ਬਹੁਤ ਧਿਆਨ ਵੀ ਰੱਖੂਗਾ। ਸਾਡੀ ਦੋਸਤੀ ਵਿੱਚ ਕੋਈ ਫਰਕ ਥੋੜ੍ਹੀ ਆ। ਪਰ ਜੱਸੀ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਆਪਣੀਆਂ ਭਾਵਨਾਵਾਂ ਵਿੱਚ ਬਹਿ ਕੇ ਜੱਸੀ ਕਹਿਣ ਲੱਗੀ ਕਿ ਅੱਛਾ, ਮੈਨੂੰ ਇੱਕ ਵਾਰ ਆਪਣਾ ਬਣਾ ਲੈ, ਫਿਰ ਜਿੱਦਾਂ ਤੂੰ ਕਹੇਂਗਾ ਮੈਂ ਉੱਦਾਂ ਹੀ ਕਰੂੰਗੀ। ਅਮਿਤ ਕੁਝ ਸਮਝਿਆ ਨਹੀਂ। ਉਸ ਦਿਨ ਜ਼ਬਰਦਸਤੀ ਆਪਣੇ ਵੱਲ ਅਮਿਤ ਨੂੰ ਉਸਨੇ ਕੀਤਾ ਤੇ ਉਹਦੇ ਕੱਪੜੇ ਉਤਾਰ ਦਿੱਤੇ। ਅਮਿਤ ਦੇ ਵਾਰ-ਵਾਰ ਟੋਕਣ ਤੇ ਜੱਸੀ ਨੇ ਜ਼ਹਿਰ ਖਾ ਲੈਣ ਦੀ ਧਮਕੀ ਦਿੱਤੀ ਤੇ ਅਮਿਤ ਮਜਬੂਰ ਹੋ ਗਿਆ ਸੀ। ਅਮਿਤ ਰੋਂਦੇ ਹੋਏ ਕਹਿਣ ਲੱਗਾ ਕਿ ਆਪਾਂ ਅੱਜ ਆਪਣੇ ਦੋਸਤ ਨੂੰ ਧੋਖਾ ਦਿੱਤਾ। ਜੱਸੀ ਕਹਿਣ ਲੱਗੀ ਕਿ ਕੋਈ ਧੋਖਾ ਨਹੀਂ, ਬਸ ਮੇਰੇ ਮਨ ਨੂੰ ਤਸੱਲੀ ਹੋਈ ਆ। ਮੈਂ ਮਨ ਤੋਂ ਹੀ ਤੋਂ ਹੀ ਤੈਨੂੰ ਆਪਣਾ ਮੰਨ ਚੁੱਕਿਆ, ਪਰ ਬਸ ਉਹ ਅਰਮਾਨ ਮੇਰਾ ਪੂਰਾ ਹੋ ਗਿਆ। ਇਸ ਦੁਪਹਿਰ ਨੂੰ ਅਸੀਂ ਦੋਨੋਂ ਹਮੇਸ਼ਾ ਦੇ ਲਈ ਇੱਥੇ ਹੀ ਭੁੱਲ ਜਾਵਾਂਗੇ। ਜੱਸੀ ਦਾ ਫਿਰ ਵਿਆਹ ਹੋ ਗਿਆ ਸੀ। ਅਮਿਤ ਐਮ ਬੀ ਏ ਕਰਕੇ ਬਾਹਰਲੇ ਦੇਸ਼ ਚਲਾ ਗਿਆ। ਉਹਨੇ ਜੱਸੀ ਤੋਂ ਦੂਰੀ ਬਣਾ ਲਈ ਸੀ। ਜੱਗੀ ਤੇ ਅਮਿਤ ਰੋਜ਼ ਗੱਲ ਕਰਦੇ ਤੇ ਜੱਸੀ ਤੇ ਜੱਗੀ ਆਪਣੀ ਜ਼ਿੰਦਗੀ ਵਿੱਚ ਫਿਰ ਮਸਤ ਹੋ ਗਏ ਸੀ। ਜੱਸੀ ਵਰਗੀ ਸੋਹਣੀ ਘਰਵਾਲੀ ਬਣਾ ਕੇ ਜੱਗੀ ਤਾਂ ਖੁਸ਼ ਹੋ ਗਿਆ ਸੀ। ਦੋਨਾਂ ਦਾ ਬਹੁਤ ਪਿਆਰ ਸੀ ਤੇ ਇਕੱਲੇ ਹੀ ਰਹਿੰਦੇ ਸੀ। ਜੱਗੀ ਕਾਫੀ ਕਮਾਉਂਦਾ ਸੀ ਤਾਂ ਉਹਨੇ ਜੱਸੀ ਨੂੰ ਫੁੱਲ ਟਾਈਮ ਜੌਬ ਨਹੀਂ ਕਰਨ ਦਿੱਤੀ ਸੀ, ਪਰ ਜੱਸੀ ਕਿਸੇ ਡਿਜ਼ਾਈਨਰ ਦੇ ਲਈ ਪਾਰਟ ਟਾਈਮ ਕੰਮ ਕਰਦੀ ਸੀ। ਉਹ ਵੀ ਬਹੁਤ ਟੈਲੈਂਟਡ ਸੀ ਤਾਂ ਕਾਫੀ ਪੈਸਾ ਵੀ ਕਮਾ ਲੈਂਦੀ ਸੀ। ਜੱਗੀ ਆਫਿਸ ਤੋਂ ਆ ਕੇ ਸਿੱਧਾ ਜੱਸੀ ਦੇ ਕੋਲ ਆ ਜਾਂਦਾ ਤੇ ਦੋਨੋਂ ਦੇਰ ਰਾਤ ਤੱਕ ਬਾਹਰ ਘੁੰਮਦੇ, ਪਰ ਕਲੱਬਾਂ ਵਿੱਚ ਜਾਂਦੇ, ਡਾਂਸ ਕਰਦੇ, ਪਾਰਟੀ ਇੰਜੋਏ ਕਰਦੇ। ਹੁਣ ਜੱਸੀ ਜੱਗੀ ਦੇ ਨਾਲ ਦਾਰੂ ਵੀ ਪੀਣ ਲੱਗ ਪਈ ਸੀ। ਜੱਸੀ ਪਹਿਲਾਂ ਵੀ ਬਹੁਤ ਸੋਹਣੀ ਫੁੱਲ ਝੜੀ ਸੀ, ਹੁਣ ਤਾਂ ਕੋਈ ਰੋਕਣ ਟੋਕਣ ਵਾਲਾ ਨਹੀਂ ਸੀ। ਕੋਈ ਵੀ ਚਾਹੇ ਉਸ ਨੂੰ ਪਾ ਸਕਦਾ ਸੀ। ਜੱਸੀ ਬਹੁਤ ਰੌਲਾ ਪਾਉਂਦੀ ਸੀ। ਬੈੱਡ ਤੇ ਜੱਗੀ ਨੂੰ ਪੂਰਾ ਮਜ਼ਾ ਦਿੰਦੀ ਸੀ। ਜੱਗੀ ਨੂੰ ਲੱਗਦਾ ਸੀ ਕਿ ਸ਼ਾਇਦ ਉਹਦੀ ਆਵਾਜ਼ ਬਾਹਰ ਵੀ ਜਾਂਦੀ ਹੋਊਗੀ। ਜੱਸੀ ਨੂੰ ਆਪਣੇ ਆਪ ਨੂੰ ਸਵਾਰਨ ਦਾ ਵੀ ਬਹੁਤ ਸ਼ੌਕ ਸੀ। ਬਿਊਟੀ ਪਾਰਲਰ 'ਚ ਉਹ ਅਕਸਰ ਜਾਂਦੀ, ਸਾਰੇ ਹੀ ਦੇਖਦੇ ਰਹਿ ਜਾਂਦੇ। ਉਹ ਬਹੁਤ ਹੀ ਸੋਹਣੇ ਸਰੀਰ ਦੀ ਮਾਲਕਣ ਸੀ। ਮਜਾਲ ਸੀ ਕਿ ਸਰੀਰ ਤੇ ਉਹ ਇੱਕ ਵਾਲ ਵੀ ਉਸਦੇ ਦਿਖ ਜਾਵੇ, ਹਰ ਥਾਂ ਚਮਕਦੀ ਰਹਿੰਦੀ ਸੀ। ਜੱਗੀ ਨੇ ਜੱਸੀ ਦੇ ਨਾਲ ਬੱਚਿਆਂ ਦੀ ਪਲੈਨਿੰਗ ਕੀਤੀ। ਅਗਲੇ ਤਿੰਨ ਸਾਲਾਂ ਦੇ ਲਈ ਉਸਨੇ ਟਾਲ ਦਿੱਤਾ। ਜੱਸੀ ਨੇ ਕਾਪਰ ਟੀ ਲਗਵਾਈ ਸੀ ਤੇ ਜਿੰਮ ਜਾਣ ਲਈ ਉਹਦੀ ਬਾਡੀ ਪੂਰੀ ਟ੍ਰੇਨ ਰਹਿੰਦੀ ਸੀ। ਫਿਰ ਰੈਗੂਲਰ ਪਿਆਰ ਕਰਨਾ ਵੀ ਤਾਂ ਉਹਦੀ ਕਸਰਤ ਦਾ ਹਿੱਸਾ ਸੀ। ਪਿਆਰ ਵਿੱਚ ਉਹਦਾ ਦਿਮਾਗ ਇੰਨਾ ਚੱਲਦਾ ਸੀ ਕਿ ਕਈ ਵਾਰ ਤਾਂ ਜੱਗੀ ਵੀ ਸੋਚਦਾ ਸੀ ਕਿ ਕੀ ਉਹ ਫ੍ਰੀ ਟਾਈਮ ਘਰ ਵਿੱਚ ਪਿਆਰ ਹੀ ਰਿਸਰਚ ਕਰਦੀ ਰਹਿੰਦੀ ਆ। ਜੱਗੀ ਤੇ ਜੱਸੀ ਦੀ ਲਾਈਫ ਹੋਰਾਂ ਨਾਲੋਂ ਵੱਖਰੀ ਸੀ। ਉਹਨਾਂ ਦਾ ਫਲੈਟ ਪੰਦਰਵੀਂ ਮੰਜ਼ਿਲ ਤੇ ਸੀ, ਪਰ ਉੱਥੋਂ ਤੱਕ ਦਾ ਕੋਈ ਵੀ ਦੇਖਣ ਵਾਲਾ ਨਹੀਂ ਸੀ। ਉਹ ਅਕਸਰ ਹੀ ਫਲੈਟ ਦੇ ਬਾਹਰ ਬਾਲਕੋਨੀ ਵਿੱਚ ਹਨੇਰੇ ਵਿੱਚ ਖੁੱਲ੍ਹੇਆਮ ਆਸਮਾਨ ਦੇ ਥੱਲੇ ਪੈਗ ਲਗਾਉਂਦੇ ਹੋਏ ਪਿਆਰ ਕਰਦੇ ਤੇ ਲੌਂਗ ਡਰਾਈਵ ਵਿੱਚ ਜੱਸੀ ਆਪਣੇ ਕੱਪੜੇ ਉਤਾਰ ਦਿੰਦੀ ਸੀ। ਬਸ ਇੱਕ ਸ਼ਾਰਟ ਕੱਪੜਿਆਂ ਵਿੱਚ ਹੀ ਰਹਿੰਦੀ ਸੀ। ਜੱਗੀ ਉਹਨੂੰ ਟੋਕਦਾ ਸੀ, ਪਰ ਉਹ ਤਾਂ ਬਹੁਤ ਹੀ ਬੇਝਿਜਕ ਹੋ ਗਈ ਸੀ। ਕੁਝ ਦੇਖ ਕੇ ਦੱਸੋ ਕਿੱਥੇ ਲਿਖਿਆ ਕਿ ਕੋਈ ਗੱਡੀ ਚੱਲਦੀ ਵਿੱਚ ਬਿਨਾਂ ਕੱਪੜਿਆਂ ਤੋਂ ਬਿਨਾਂ ਨਹੀਂ ਰਹਿ ਸਕਦਾ। ਕਈ ਵਾਰ ਤਾਂ ਜੱਸੀ ਜਾਂ ਜੱਗੀ ਦੇ ਪੇਰੈਂਟਸ ਉਹਨਾਂ ਨੂੰ ਫਲੈਟ 'ਚੋਂ ਵੀ ਆ ਕੇ ਰੁਕ ਜਾਂਦੇ। ਜੱਸੀ ਅੱਗੇ ਜੱਗੀ ਹੱਥ ਪੈਰ ਜੋੜ ਕੇ ਇਸ ਕੰਮ ਤੋਂ ਬਚਾਉਂਦਾ ਸੀ। ਉਹਦੇ ਜਾਂਦੇ ਹੀ ਜੱਸੀ ਪੂਰੀ ਕਸਰ ਕੱਢ ਲੈਂਦੀ ਸੀ। ਜੱਸੀ ਦੀ ਗੱਲ ਅਮਿਤ ਨੂੰ ਕਈ ਵਾਰ ਪਤਾ ਲੱਗ ਜਾਂਦੀ। ਜੱਸੀ ਨੂੰ ਉਹਦੇ ਤੋਂ ਅੱਜ ਵੀ ਬਹੁਤ ਜ਼ਿਆਦਾ ਪਿਆਰ ਸੀ। ਉਹਦਾ ਦਿਲ ਧੜਕ ਜਾਂਦਾ ਸੀ। ਉਸ ਦਿਨ ਜਦੋਂ ਅਮਿਤ ਦੀ ਮੰਮੀ ਨੇ ਉਹਨੂੰ ਫੋਨ ਤੇ ਦੱਸਿਆ ਕਿ ਅਮਿਤ ਦਾ ਵਿਆਹ ਦੇ ਲਈ ਹੁਣ ਮਨ੍ਹਾ ਹੀ ਕਰ ਰਿਹਾ ਵਾ। ਉਹ ਕਹਿੰਦਾ ਕਿ ਉਹਦਾ ਵਿਆਹ ਤਾਂ ਹੋ ਗਿਆ, ਪਰ ਇਸ ਗੱਲ ਦਾ ਕੀ ਮਤਲਬ ਆ, ਉਹਨੂੰ ਸਮਝ ਨਹੀਂ ਆ ਰਹੀ ਸੀ। ਜੱਸੀ ਨੇ ਇੱਕ ਦਿਨ ਜੱਗੀ ਦੇ ਆਫਿਸ ਜਾਣ ਤੋਂ ਬਾਅਦ ਅਮਿਤ ਨੂੰ ਫੋਨ ਲਾਇਆ ਤੇ ਕਾਫੀ ਦੇਰ ਗੱਲਾਂ ਕੀਤੀਆਂ। ਉਹਨੂੰ ਪੁੱਛਿਆ ਕਿ ਤੇਰਾ ਵਿਆਹ ਕਿਹਦੇ ਨਾਲ ਹੋਇਆ, ਤਾਂ ਅਮਿਤ ਟਾਲ ਦਿੰਦਾ ਸੀ, ਪਰ ਦਬਾਅ ਪਾਉਣ ਤੋਂ ਬਹੁਤ ਕੁਝ ਹੀ ਕਹਿਣ ਲੱਗਾ ਕਿ ਮੇਰੀ ਜ਼ਿੰਦਗੀ ਵਿੱਚ ਤੇਰੀ ਥਾਂ ਕੋਈ ਨਹੀਂ ਲੈ ਸਕਦਾ ਤੇ ਤੂੰ ਮੇਰੀ ਜੱਗੀ ਤੋਂ ਪਹਿਲਾਂ ਹੋ ਚੁੱਕੀ ਆਂ, ਹੁਣ ਮੇਰਾ ਤੇਰੇ ਨਾਲ ਵਿਆਹ ਨਹੀਂ ਹੋ ਸਕਦਾ, ਮੈਂ ਦੂਸਰੀ ਔਰਤ ਨਾਲ ਕਿੱਦਾਂ ਕਰਵਾ ਸਕਦਾ। ਜੱਸੀ ਬਹੁਤ ਰੋਈ ਸੀ। ਬਹੁਤ ਸਮਝਾਇਆ ਅਮਿਤ ਨੇ, ਪਰ ਉਹ ਕੁਝ ਸੁਣਨ ਨੂੰ ਤਿਆਰ ਨਹੀਂ ਸੀ। ਇਸ ਤਰ੍ਹਾਂ ਦੋ ਸਾਲ ਹੋ ਗਏ। ਅਮਿਤ ਵਾਪਸ ਆ ਗਿਆ ਸੀ। ਉਹਦੇ ਸੁਪਨੇ ਪੂਰੇ ਹੋਣੇ ਸ਼ੁਰੂ ਹੋ ਗਏ ਸੀ। ਇੱਕ ਉਹ ਬਹੁਤ ਵਧੀਆ ਕਮਾਈ ਕਰ ਰਿਹਾ ਸੀ। ਇਹਦੇ ਨਾਲ ਜੱਗੀ ਤੇ ਜੱਸੀ ਬਹੁਤ ਖੁਸ਼ ਸੀ। ਜੱਗੀ ਨੇ ਅਮਿਤ ਨਾਲ ਗੱਲ ਕਰ ਲਈ ਸੀ ਤੇ ਉਹਨੂੰ ਮਨਾ ਲਿਆ ਸੀ ਤੇ ਉਹ ਉਹਦੇ ਕੋਲ ਦੋ ਚਾਰ ਦਿਨ ਉਹਦੇ ਕੋਲ ਹੀ ਰੁਕੂਗਾ ਤੇ ਫਿਰ ਹੀ ਕੰਮ ਤੇ ਜਾਊਗਾ। ਅਮਿਤ ਜਦੋਂ ਵਾਪਸ ਆਇਆ ਤਾਂ ਤਿੰਨ ਚਾਰ ਦਿਨ ਉੱਥੇ ਹੀ ਰੁਕਿਆ, ਤਾਂ ਇਸ ਗੱਲ ਦੀ ਚਰਚਾ ਰਹੀ ਸੀ ਕਿ ਹੁਣ ਤਾਂ ਵਿਆਹ ਕਰਵਾ ਲਿਆ। ਉਹਦੇ ਰਿਸ਼ਤਿਆਂ ਦੀਆਂ ਲਾਈਨਾਂ ਲੱਗ ਗਈਆਂ ਸੀ, ਪਰ ਅਮਿਤ ਨੇ ਹਜੇ ਵੀ ਵਿਆਹ ਨਹੀਂ ਕਰਵਾਉਣਾ ਸੀ। ਅਮਿਤ ਦੀ ਮਾਂ ਨੂੰ ਪਤਾ ਸੀ ਕਿ ਅਮਿਤ ਹਜੇ ਵੀ ਚਾਰ ਦਿਨ ਜੱਸੀ ਤੇ ਜੱਗੀ ਦੇ ਕੋਲ ਹੀ ਰਹੂਗਾ। ਉਹਨਾਂ ਨੇ ਜੱਸੀ ਨੂੰ ਸਾਰੀ ਗੱਲ ਫੋਨ ਤੇ ਦੱਸੀ, ਕਿਹਾ ਕਿ ਕਿੱਦਾਂ ਵੀ ਕਰਕੇ ਅਮਿਤ ਨੂੰ ਵਿਆਹ ਦੇ ਲਈ ਮਨਾ ਲੈ। ਇੱਧਰ ਜੱਸੀ ਨੇ ਜੱਗੀ ਨੂੰ ਮਨਾ ਲਿਆ ਸੀ ਤੇ ਹੁਣ ਬੱਚੇ ਦੀ ਤਿਆਰੀ ਕਰਨੀ ਚਾਹੀਦੀ ਆ। ਤਾਂ ਜੱਸੀ ਡਾਕਟਰ ਕੋਲੋਂ ਕਾਪਰ ਟੀ ਹਟਵਾ ਕੇ ਆਈ ਸੀ ਤਾਂ ਅਮਿਤ ਅਗਲੇ ਦਿਨ ਹੀ ਆਪਣੇ ਘਰ ਪਹੁੰਚਾ ਤਾਂ ਜੱਗੀ ਜੱਸੀ ਉਹਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀ। ਇਸ ਤੋਂ ਪਹਿਲਾਂ ਕਿ ਜੱਗੀ ਅਮਿਤ ਨੂੰ ਗਲੇ ਲਗਾਉਂਦਾ, ਜੱਸੀ ਦੌੜ ਕੇ ਗਈ ਤੇ ਅਮਿਤ ਨੂੰ ਆਪਣੇ ਗਲੇ ਲਾ ਕੇ ਰੋਣ ਲੱਗ ਪਈ। ਪਿੱਛੋਂ ਜੱਗੀ ਨੇ ਉਹਨਾਂ ਦੋਨਾਂ ਨੂੰ ਗਲੇ ਲਾ ਲਿਆ ਸੀ। ਤਿੰਨੋਂ ਕਈ ਸਾਲਾਂ ਬਾਅਦ ਮਿਲ ਰਹੇ ਸੀ ਤੇ ਤਿੰਨਾਂ ਦੀਆਂ ਅੱਖਾਂ ਵਿੱਚ ਉਦਾਸੀ ਸੀ। ਜੱਸੀ ਅਮਿਤ ਨੂੰ ਛੱਡ ਹੀ ਨਹੀਂ ਰਹੀ ਸੀ। ਅਮਿਤ ਨੂੰ ਫਲੈਟ ਦੇ ਅੰਦਰ ਲਿਆਈ ਤੇ ਜਾ ਕੇ ਫਿਰ ਉਸ ਨੂੰ ਚੁੰਬੜ ਗਈ। ਇੱਧਰ-ਉੱਧਰ ਦੀਆਂ ਗੱਲਾਂ ਤੇ ਕਦੋਂ ਸ਼ਾਮ ਹੋ ਗਈ, ਪਤਾ ਹੀ ਨਹੀਂ ਲੱਗਿਆ। ਜੱਗੀ ਤੇ ਜੱਸੀ ਨੇ ਰਾਤ ਬਾਹਰ ਰੰਗੀਨ ਕਰਨ ਦਾ ਪਲਾਨ ਬਣਾ ਲਿਆ ਸੀ। ਰਾਤ ਨੂੰ ਜੱਸੀ ਦਾ ਇਹ ਰੂਪ ਅਮਿਤ ਨੇ ਕਦੀ ਨਹੀਂ ਸੋਚਿਆ ਸੀ। ਉਹ ਤਾਂ ਇਹ ਸਭ ਕੁਝ ਬਾਹਰ ਹੀ ਦੇਖਦਾ ਆਇਆ ਸੀ, ਪਰ ਜੱਗੀ ਜੱਸੀ ਏਦਾਂ ਮਿਲੇ ਉਹਨੇ ਕਦੀ ਵੀ ਨਹੀਂ ਸੋਚਿਆ ਸੀ। ਉਹਨੇ ਸੋਚਿਆ ਕਿ ਚਲੋ ਵਧੀਆ, ਜੱਸੀ ਵੀ ਤਾਂ ਖੁਸ਼ ਆ। ਜੱਸੀ ਡਾਂਸ ਕਰਦੇ ਕਰਦੇ ਕਦੀ ਜੱਗੀ ਤੇ ਕਦੀ ਉਹਨੂੰ ਏਦਾਂ ਚੁੰਬੜ ਜਾਂਦੀ ਸੀ ਜਿੱਦਾਂ ਕਈ ਸਾਲਾਂ ਤੋਂ ਵਿਛੜਿਆ ਆਸ਼ਿਕ ਹੋਣ। ਜੱਸੀ ਨੇ ਕਿੰਨੀ ਵਾਰ ਉਹਨੂੰ ਚੁੰਮਿਆ ਤੇ ਅਮਿਤ ਦੀਆਂ ਦੱਬੀਆਂ ਹੋਈਆਂ ਭਾਵਨਾਵਾਂ ਫਿਰ ਜਾਗ ਉੱਠੀਆਂ ਸੀ। ਉਹਨੇ ਵੀ ਜੱਸੀ ਨੂੰ ਗਲੇ ਲਾਇਆ ਤੇ ਰਾਤ ਨੂੰ ਫਲੈਟ ਤੇ ਵਾਪਸ ਆਉਂਦੇ ਹੋਏ ਦੋ ਵੱਜ ਗਏ ਸੀ। ਅਮਿਤ ਤਾਂ ਥੱਕਿਆ ਹੋਇਆ ਸੀ। ਜੱਗੀ ਨੇ ਇਹ ਸੋਚਿਆ ਕਿ ਅੱਜ ਮੈਂ ਅਮਿਤ ਦੇ ਨਾਲ ਹੀ ਸੌਂ ਜਾਊਂਗਾ, ਕੁਝ ਗੱਪਾਂ ਮਾਰਾਂਗੇ, ਜੱਸੀ ਅਲੱਗ ਕਮਰੇ ਵਿੱਚ ਸੌਂ ਜਾਊਗੀ। ਜੱਸੀ ਨੇ ਜੱਗੀ ਨੂੰ ਅੱਖਾਂ ਦਿਖਾਈਆਂ ਤਾਂ ਅਮਿਤ ਨੇ ਥੱਕਿਆਂ ਦਾ ਬਹਾਨਾ ਬਣਾ ਕੇ ਮਨ੍ਹਾ ਕਰ ਦਿੱਤਾ।
ਕਿ ਉਹ ਅੱਜ ਰਾਤ ਚੰਗੀ ਤਰ੍ਹਾਂ ਸੌਣਾ ਚਾਹੁੰਦਾ ਤੇ ਆਪਣੇ ਰੂਮ ਵਿੱਚ ਚਲਾ ਗਿਆ। ਬੈੱਡ ਤੇ ਜਾ ਕੇ ਲੰਮਾ ਪੈ ਗਿਆ। ਜੱਸੀ ਉੱਠੀ ਤੇ ਉਹਦੇ ਲਾਗੇ ਹੀ ਲੰਮੇ ਪੈ ਗਈ ਤੇ ਥੋੜ੍ਹੀ ਦੇਰ ਵਿੱਚ ਹੀ ਜੱਗੀ ਉੱਠਿਆ ਤਾਂ ਬਾਥਰੂਮ 'ਚੋਂ ਫਰੈਸ਼ ਹੋ ਗਿਆ ਤੇ ਆਪਣੇ ਕੱਪੜੇ ਪਾ ਕੇ ਜੱਸੀ ਨੂੰ ਕਹਿਣ ਲੱਗਾ ਕਿ ਅਮਿਤ ਕਮਰੇ ਵਿੱਚ ਚਲਾ ਗਿਆ। ਜੱਗੀ ਨੂੰ ਦੇਖ ਕੇ ਅਮਿਤ ਹੱਸਿਆ ਤੇ ਕਹਿਣ ਲੱਗਿਆ, ਜੱਸੀ ਬਿਲਕੁਲ ਨਹੀਂ ਬਦਲੀ, ਅੱਜ ਵੀ ਓਨਾ ਹੀ ਰੌਲਾ ਪਾਉਂਦੀ ਆ। ਪਹਿਲਾਂ ਉਹ ਬੈੱਡ ਕਲਾਸ ਵਿੱਚ ਰੌਲਾ ਪਾਉਂਦੀ ਸੀ, ਅੱਜ ਬੈੱਡ ਤੇ ਵੀ ਉੱਦਾਂ ਹੀ ਰੌਲਾ ਪਾਉਂਦੀ ਆ। ਜੱਗੀ ਨੇ ਹੱਸਦੇ ਹੋਏ ਸਿਗਰਟ ਲਾਈ ਤੇ ਅਮਿਤ ਨੂੰ ਵੀ ਦੇ ਦਿੱਤੀ। ਥੋੜ੍ਹੀ ਦੇਰ ਗੱਪਾਂ ਮਾਰ ਕੇ ਦੋਨੋਂ ਸੌਂ ਗਏ। ਅਗਲੀ ਸਵੇਰ ਵੈਸੇ ਤਾਂ ਜੱਗੀ ਨੇ ਛੁੱਟੀ ਲੈ ਲਈ ਸੀ, ਪਰ ਅਚਾਨਕ ਉਹਦੇ ਆਫਿਸ ਵਿੱਚੋਂ ਕੋਈ ਜ਼ਰੂਰੀ ਮੀਟਿੰਗ ਸੀ ਤਾਂ ਉਹਨੂੰ ਸਵੇਰੇ ਜਲਦੀ ਹੀ ਆਫਿਸ ਜਾਣਾ ਪਿਆ। ਉਹਨੇ ਲੰਚ ਤੱਕ ਆਉਣ ਦਾ ਵਾਅਦਾ ਕੀਤਾ ਸੀ। ਅਮਿਤ ਆਪਣੇ ਰੂਮ ਵਿੱਚ ਅਜੇ ਵੀ ਸੁੱਤਾ ਪਿਆ ਸੀ। ਜੱਸੀ ਨੇ ਆਪਣੇ ਤੇ ਅਮਿਤ ਲਈ ਕਾਫੀ ਕੌਫੀ ਬਣਵਾਈ ਤੇ ਅਮਿਤ ਨੂੰ ਵੀ ਉਠਾਉਣ ਲਈ ਉਹਦੇ ਰੂਮ ਵਿੱਚ ਚਲੀ ਗਈ। ਉਹਨੇ ਫਰਾਕ ਪਾਈ ਹੋਈ ਸੀ। ਅਮਿਤ ਉੱਠ ਗਿਆ ਸੀ। ਜੱਸੀ ਨੂੰ ਦੇਖ ਕੇ ਉਹਨੇ ਵੀ ਟੀ-ਸ਼ਰਟ ਪਾਉਣੀ ਚਾਹੀ ਤਾਂ ਜੱਸੀ ਨੇ ਕਿਹਾ ਕਿ ਰਹਿਣ ਦੇ, ਇੱਦਾਂ ਹੀ ਸੋਹਣਾ ਲੱਗਦਾ, ਮੇਰੀ ਨੌਕਰਾਣੀ ਦੁਪਹਿਰ ਨੂੰ ਆਉਂਦੀ ਆ। ਅਮਿਤ ਨੇ ਕੌਫੀ ਲੈ ਲਈ ਤੇ ਜੱਸੀ ਉਹਦੇ ਨਾਲ ਬੈੱਡ ਤੇ ਬੈਠ ਗਈ। ਉਹਨੇ ਲਾਗੇ ਟੇਬਲ ਤੇ ਰੱਖੀ ਡੱਬੀ ਵਿੱਚੋਂ ਸਿਗਰਟ ਕੱਢੀ ਤੇ ਇੱਕ ਅਮਿਤ ਨੂੰ ਦਿੱਤੀ ਤੇ ਫਿਰ ਕਹਿਣ ਲੱਗੀ ਕਿ ਕਦੋਂ ਤੱਕ ਵਿਆਹ ਨਹੀਂ ਕਰਵਾਉਣਾ? ਅਮਿਤ ਕੁਝ ਨਹੀਂ ਬੋਲਿਆ। ਜੱਸੀ ਕਹਿਣ ਲੱਗੀ ਕਿ ਮੇਰੇ ਨਾਲ ਤਾਂ ਗੱਲ ਕਰਨੀ ਹੀ ਹੋਊਗੀ। ਅਮਿਤ ਕਹਿਣ ਲੱਗਾ ਕਿ ਕਿਹਦੇ ਨਾਲ ਵਿਆਹ ਕਰਵਾਵਾਂ, ਕੋਈ ਤੇਰੇ ਵਰਗੀ ਮਿਲਦੀ ਹੀ ਨਹੀਂ। ਜੱਸੀ ਨੇ ਉਹਦੀਆਂ ਅੱਖਾਂ ਵਿੱਚ ਦੇਖ ਕੇ ਕਿਹਾ ਕਿ ਮੇਰੇ ਨਾਲ ਕਰਵਾ ਲੈ। ਅਮਿਤ ਹੈਰਾਨ ਰਹਿ ਗਿਆ ਕਿ ਉਹ ਇਹ ਕੀ ਕਹਿ ਰਹੀ ਆ, ਕੀ ਮਤਲਬ ਆ ਤੇਰਾ ਜੱਸੀ? ਕਹਿਣ ਲੱਗੀ ਕਿ ਮੇਰੀ ਵਜ੍ਹਾ ਨਾਲ ਹੀ ਤੂੰ ਵਿਆਹ ਨਹੀਂ ਕਰਵਾ ਰਿਹਾ ਨਾ, ਤਾਂ ਫਿਰ ਹੁਣ ਦੋ ਹੀ ਰਸਤੇ ਆ, ਜਾਂ ਤਾਂ ਮੈਂ ਜੱਗੀ ਨੂੰ ਤਲਾਕ ਦੇ ਕੇ ਤੇਰੇ ਨਾਲ ਵਿਆਹ ਕਰਵਾ ਲਵਾਂ, ਅੱਜ ਹੋਵੇ ਜਾਂ ਕੱਲ੍ਹ, ਉਹਦੇ ਤੋਂ ਵੀ ਜ਼ਿਆਦਾ ਵਧੀਆ ਜੱਗੀ ਹੋ ਜਾਊਗਾ, ਜਾਨ ਵੀ ਦੇ ਦੇਊਗਾ ਮੇਰੇ ਉੱਪਰੋਂ, ਤੇ ਦੂਸਰਾ ਰਸਤਾ ਇਹ ਆ ਕਿ ਤੂੰ ਚੁੱਪਚਾਪ ਕਿਸੇ ਚੰਗੀ ਕੁੜੀ ਨਾਲ ਵਿਆਹ ਕਰਵਾ ਲੈ, ਅਸੀਂ ਚਾਰੋਂ ਖੁਸ਼ ਰਹਾਂਗੇ। ਅਮਿਤ ਹੱਸਦੇ ਹੋਏ ਕਹਿਣ ਲੱਗਾ ਕਿ ਤੇਰੇ ਇਲਾਵਾ ਇਹ ਦਿਲ ਕਿਸੇ ਤੇ ਨਹੀਂ ਆਉਂਦਾ। ਹੁਣ ਜੱਸੀ ਗੁੱਸੇ ਨਾਲ ਕਹਿਣ ਲੱਗੀ ਕਿ ਮੈਂ ਮਰ ਗਈ ਹਾਂ, ਤਾਂ ਅਮਿਤ ਨੇ ਉਹਨੂੰ ਫੜ ਲਿਆ ਤੇ ਉਹਦੇ ਬੁੱਲ੍ਹਾਂ ਤੇ ਹੱਥ ਰੱਖ ਲਿਆ ਤੇ ਕਹਿਣ ਲੱਗਾ, ਤੇਰੇ ਬਿਨਾਂ ਮੈਂ ਵੀ ਮਰ ਜਾਊਂਗਾ, ਜੀ ਵੀ ਲਵਾਂਗਾ, ਪਰ ਜੱਗੀ ਤਾਂ ਮਰ ਹੀ ਜਾਊਗਾ। ਜੱਸੀ ਕਹਿਣ ਲੱਗੀ, ਫਿਰ ਮੈਂ ਕੀ ਕਰਾਂ? ਅਮਿਤ ਨੇ ਉਹਨੂੰ ਆਪਣੇ ਕੋਲ ਕੀਤਾ ਤੇ ਫਿਰ ਪਿਆਰ ਕਰਨ ਲੱਗ ਪਿਆ। ਅਮਿਤ ਕਹਿਣ ਲੱਗਾ ਕਿ ਇਹ ਗੱਲ ਆ ਕਿ ਜੱਗੀ ਤੈਨੂੰ ਬਹੁਤ ਪਿਆਰ ਕਰਦਾ, ਮੇਰੀ ਜ਼ਿੰਦਗੀ ਇੱਦਾਂ ਹੀ ਲੰਘ ਜਾਊਗੀ, ਤੂੰ ਫਿਕਰ ਨਾ ਕਰ। ਜੱਸੀ ਕਹਿਣ ਲੱਗੀ ਕਿ ਇੱਦਾਂ ਜ਼ਿੰਦਗੀ ਲੰਘ ਜਾਊਗੀ? ਅੱਜ ਤਾਂ ਤੂੰ ਵਾਅਦਾ ਕਰ ਕਿ ਤੂੰ ਵਿਆਹ ਕਰਵਾਵੇਂਗਾ, ਮੈਂ ਆਪ ਤੇਰੇ ਲਈ ਕੋਈ ਕੋਈ ਕੁੜੀ ਲੱਭ ਲਵਾਂਗੀ। ਅਮਿਤ ਫਿਰ ਚੁੱਪ ਹੋ ਗਿਆ ਸੀ। ਫਿਰ ਕੁਝ ਕਹਿਣ ਲੱਗਾ ਕਿ ਤੇਰੀ ਥਾਂ ਕੋਈ ਨਹੀਂ ਲੈ ਸਕਦਾ। ਉਹਨੇ ਦੱਸਿਆ ਕਿ ਇੱਥੇ ਉਹਨੇ ਸਿਰਫ ਜੱਸੀ ਦੀ ਵਜ੍ਹਾ ਨਾਲ ਜੌਬ ਕਰਨ ਦਾ ਬਹਾਨਾ ਬਣਾਇਆ, ਜਦ ਕਿ ਬਾਹਰ ਬਹੁਤ ਵਧੀਆ ਕੰਮ ਮਿਲਦਾ ਸੀ।
ਜੱਸੀ ਨੇ ਉਹਨੂੰ ਘੁੱਟ ਕੇ ਗਲੇ ਲਾਇਆ ਤੇ ਕਹਿਣ ਲੱਗੀ, ਕਿਉਂ ਕਰਦਾ ਮੈਨੂੰ ਇੰਨਾ ਪਿਆਰ? ਤੇ ਇੰਨਾ ਪਿਆਰ ਕਰਦਾ ਕਿ ਕਿਉਂ ਮੈਨੂੰ ਜੱਗੀ ਦੇ ਹੱਥ ਵਿੱਚ ਦੇ ਦਿੱਤਾ? ਬਹੁਤ ਖੁਸ਼ ਹਾਂ ਜੱਗੀ ਦੇ ਨਾਲ ਮੈਂ ਵੀ, ਪਰ ਤੈਨੂੰ ਦੁਖੀ ਨਹੀਂ ਦੇਖ ਸਕਦੀ। ਕੁਝ ਵੀ ਕਰ, ਮੇਰੀ ਖੁਸ਼ੀ ਦੇ ਲਈ ਕੁਝ ਵੀ ਕਰ। ਅਮਿਤ ਕਹਿਣ ਲੱਗਾ, ਠੀਕ ਆ, ਮੈਂ ਕੋਸ਼ਿਸ਼ ਕਰੂੰਗਾ, ਪਰ ਮੈਂ ਖੁਸ਼ ਨਹੀਂ ਆ। ਰਾਤ ਤੇਰੀਆਂ ਆਵਾਜ਼ਾਂ ਮੈਨੂੰ ਬਹੁਤ ਬੇਚੈਨ ਕਰਦੀਆਂ ਸੀ। ਜਦੋਂ ਵੀ ਤੇਰਾ ਖਿਆਲ ਆਉਂਦਾ ਜਾਂ ਤੂੰ ਦੇਖਦੀ ਐ ਤਾਂ ਮੈਨੂੰ ਵਿਆਹ ਤੋਂ ਪਹਿਲਾਂ ਉਹ ਰਾਤ ਯਾਦ ਆਉਂਦੀ ਐ। ਮੈਂ ਤੇਰੇ ਸਾਹਾਂ ਦਾ ਗੁਲਾਮ ਬਣ ਗਿਆ। ਇਹ ਕਹਿ ਕੇ ਅਮਿਤ ਨੇ ਜੱਸੀ ਨੂੰ ਆਪਣੇ ਗਲੇ ਲਾ ਲਿਆ। ਜੱਸੀ ਸਮਝ ਗਈ ਸੀ ਕਿ ਜੇ ਅਮਿਤ ਨੂੰ ਵਿਆਹ ਦੇ ਲਈ ਕੋਈ ਤਿਆਰ ਕਰ ਸਕਦਾ ਤਾਂ ਬਸ ਉਹ ਮੈਂ ਹੀ ਹਾਂ। ਇਹਦੇ ਲਈ ਤੈਨੂੰ ਫਿਰ ਉਹਦਾ ਵਿਸ਼ਵਾਸ ਜਿੱਤਣਾ ਹੋਊਗਾ, ਉਹਦੇ ਮਨ ਦੀ ਭੁੱਖ ਨੂੰ ਸ਼ਾਂਤ ਕਰਨਾ ਪਊਗਾ। ਜੱਸੀ ਨੇ ਅਮਿਤ ਨੂੰ ਪਿਆਰ ਕਰਦੇ ਹੋਏ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਕਿ ਹੁਣ ਮੈਨੂੰ ਬੱਚੇ ਦੀ ਪਲੈਨਿੰਗ ਕਰਨੀ ਆ, ਉਹ ਚਾਹੇ ਤੇਰਾ ਹੋਵੇ ਜਾਂ ਜੱਗੀ ਦਾ, ਇਸ ਲਈ ਮੈਨੂੰ ਚੰਗੀ ਤਰ੍ਹਾਂ ਪਿਆਰ ਕਰ। ਜੱਸੀ ਅਮਿਤ ਦੇ ਵਿੱਚ ਸਮਾ ਜਾਣਾ ਚਾਹੁੰਦੀ ਸੀ ਤੇ ਜੱਸੀ ਅੰਦਰ ਉਹਦੇ ਦੋ ਮਕਸਦ ਸੀ। ਇੱਕ ਤਾਂ ਉਹ ਉਹਨੂੰ ਦਿਲੋਂ ਚਾਹੁੰਦੀ ਸੀ, ਤਾਂ ਉਹਦੇ ਬੱਚੇ ਦਾ ਪਿਓ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਹੋਵੇ, ਉਹਨੂੰ ਵੀ ਪਤਾ ਨਾ ਹੋਵੇ ਕਿ ਬੱਚੇ ਦਾ ਪਿਓ ਕੌਣ ਆ, ਤੇ ਦੂਸਰੇ ਪਾਸੇ ਉਹ ਅਮਿਤ ਨੂੰ ਵੀ ਖੁਸ਼ ਦੇਖਣਾ ਚਾਹੁੰਦੀ ਸੀ ਕਿ ਅੱਜ ਦੇ ਪਿਆਰ ਦੇ ਬਦਲੇ ਉਹ ਅਮਿਤ ਨੂੰ ਇਸ ਗੱਲ ਦੇ ਲਈ ਮਨਾ ਸਕੇ ਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਵੇ। ਕੁਝ ਦੇਰ ਇੱਦਾਂ ਹੀ ਪਏ ਰਹਿਣ ਤੋਂ ਬਾਅਦ ਜੱਸੀ ਨੇ ਅਮਿਤ ਨੂੰ ਕਿਹਾ ਕਿ ਹੁਣ ਮੇਰੇ ਤੇ ਹੋਰ ਜ਼ੁਲਮ ਨਾ ਉਹ ਕਰੇ। ਮੈਂ ਮਨ ਬਣਾ ਲਿਆ ਕਿ ਹੁਣ ਜੱਗੀ ਨੂੰ ਵੀ ਉਦੋਂ ਹੀ ਆਪਣੇ ਕੋਲ ਆਉਣ ਦਿਉਂਗੀ ਜਦੋਂ ਤੂੰ ਵਿਆਹ ਦੇ ਲਈ ਹਾਂ ਕਰ ਦੇਵੇਂਗਾ। ਅਮਿਤ ਇੱਕਦਮ ਚੁੱਪ ਹੋ ਗਿਆ ਸੀ। ਜੱਸੀ ਕਹਿਣ ਲੱਗੀ ਕਿ ਆਪਣੇ ਲਈ ਨਹੀਂ, ਮੇਰੇ ਲਈ ਵਿਆਹ ਕਰਵਾ ਲੈ। ਤੈਨੂੰ ਪਤਾ ਨਾ ਕਿ ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦੀ, ਤੇ ਹੁਣ ਜਦੋਂ ਤੂੰ ਹਾਂ ਨਹੀਂ ਕਰੇ ਕਹੇਗਾ, ਮੈਂ ਪਿਆਰ ਨਹੀਂ ਕਰੂੰਗੀ। ਅਮਿਤ ਕਹਿਣ ਲੱਗਾ ਕਿ ਇਹ ਕੋਈ ਗੱਲ ਨਹੀਂ, ਮੈਨੂੰ ਸੋਚਣ ਦਾ ਮੌਕਾ ਚਾਹੀਦਾ। ਜੱਸੀ ਕਹਿਣ ਲੱਗੀ ਕਿ ਪਰ ਹਾਂ, ਮੈਂ ਪਿਆਰ ਉਦੋਂ ਹੀ ਕਰੂੰਗੀ ਜਦੋਂ ਤੂੰ ਹਾਂ ਕਰ ਦੇਵੇਂਗਾ। ਇਹ ਕਹਿ ਕੇ ਜੱਸੀ ਉੱਠ ਕੇ ਖੜ੍ਹੀ ਹੋਈ ਤਾਂ ਅਮਿਤ ਨੂੰ ਕਹਿਣ ਲੱਗੀ ਕਿ ਤੂੰ ਫਰੈਸ਼ ਹੋ ਜਾ, ਮੈਂ ਵੀ ਨਹਾਉਣ ਲੱਗੀ ਹਾਂ, ਫਿਰ ਇਕੱਠੇ ਰੋਟੀ ਖਾਵਾਂਗੇ। ਉਹਨਾਂ ਨੇ ਇਕੱਠੇ ਰੋਟੀ ਖਾਧੀ ਤੇ ਜੱਗੀ ਦਾ ਫੋਨ ਆਇਆ। ਉਹਨੇ ਵੀ ਅੱਜ ਦੁਪਹਿਰ ਦੀ ਰੋਟੀ ਲਈ ਬਾਹਰ ਬੁਲਾ ਲਿਆ। ਇੱਕ ਵਜੇ ਦੇ ਕਰੀਬ ਅਮਿਤ ਨੇ ਜੱਸੀ ਨਾਲ ਨਜ਼ਦੀਕੀਆਂ ਵਧਾਉਂਦੇ ਹੋਏ ਕਿਹਾ ਕਿ ਹੁਣ ਮੈਨੂੰ ਸੋਚਣ ਦਾ ਮੌਕਾ ਦੇ। ਜੱਸੀ ਨੇ ਕਿਹਾ ਕਿ ਸੋਚ ਲੈ, ਪਰ ਮੈਂ ਆਪਣੀ ਗੱਲ ਤੇ ਅੜੀ ਰਹੂੰਗੀ। ਅਮਿਤ ਹੁਣ ਦਬਾਅ ਵਿੱਚ ਆ ਗਿਆ ਸੀ। ਦੋਨੋਂ ਤਿਆਰ ਹੋ ਕੇ ਬਾਹਰ ਚਲੇ ਗਏ ਤੇ ਤਿੰਨੋਂ ਬਾਹਰ ਘੁੰਮ ਰਹੇ ਸੀ। ਤਾਂ ਫਿਰ ਕਿਸੇ ਮੂਵੀ ਦਾ ਪ੍ਰੋਗਰਾਮ ਬਣਾ ਲਿਆ। ਕਾਫੀ ਦੇਰ ਬਾਅਦ ਫਿਰ ਫਲੈਟ ਪਹੁੰਚੇ। ਅੱਜ ਜੱਗੀ ਤੇ ਅਮਿਤ ਦਾ ਡਰਿੰਕ ਕਰਨ ਦਾ ਮਨ ਕਰ ਰਿਹਾ ਸੀ। ਜੱਸੀ ਕਹਿਣ ਲੱਗੀ ਕਿ ਤੁਸੀਂ ਡਰਿੰਕ ਕਰੋ, ਮੇਰਾ ਮੂਡ ਬਿਲਕੁਲ ਨਹੀਂ ਆ। ਮੈਂ ਤਾਂ ਰੂਮ ਵਿੱਚ ਜਾ ਕੇ ਲੰਮੇ ਪੈ ਰਹੀ ਹਾਂ, ਤੁਸੀਂ ਡਰਿੰਕ ਕਰਕੇ ਆ ਜਾਇਓ।
ਇਹ ਕਹਿ ਕੇ ਉਹ ਆਪਣੇ ਰੂਮ ਵਿੱਚ ਚਲੀ ਗਈ ਤੇ ਬਾਹਰ ਦੋਨਾਂ ਵਿੱਚ ਮੌਜ ਮਸਤੀ ਸ਼ੁਰੂ ਹੋ ਗਈ ਸੀ। ਦੋਨਾਂ ਨੇ ਜ਼ਿਆਦਾ ਤਾਂ ਨਹੀਂ ਪੀਤੀ ਸੀ, ਤਾਂ ਜੱਗੀ ਨੇ ਹੀ ਗੱਲ ਸ਼ੁਰੂ ਕਰ ਦਿੱਤੀ ਤਾਂ ਅਮਿਤ ਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਕਿ ਅੱਜ ਮੈਂ ਜੱਸੀ ਦੇ ਨਾਲ ਵਿਆਹ ਨਹੀਂ ਕਰਵਾਉਂਦਾ ਤਾਂ ਉਹ ਅਮਿਤ ਦੇ ਨਾਲ ਵਿਆਹ ਕਰਵਾਉਂਦੀ। ਜੱਸੀ ਅੱਜ ਵੀ ਤੈਨੂੰ ਬਹੁਤ ਪਿਆਰ ਕਰਦੀ ਆ, ਪਰ ਉਹ ਚਾਹੁੰਦੀ ਆ ਕਿ ਤੂੰ ਵੀ ਹੁਣ ਵਿਆਹ ਕਰਵਾ ਲੈ। ਅਮਿਤ ਨੇ ਜੱਗੀ ਨੂੰ ਬਹੁਤ ਸਮਝਾਇਆ ਕਿ ਅਜੇ ਉਹ ਕੁਝ ਵਕਤ ਹੋਰ ਚਾਹੀਦਾ ਤੇ ਜੱਗੀ ਵੀ ਉੱਥੇ ਹੀ ਰੁਕ ਗਿਆ ਤੇ ਕਹਿਣ ਲੱਗਾ ਕਿ ਹੁਣ ਰੂਮ ਵਿੱਚ ਜਾਣ ਤੋਂ ਪਹਿਲਾਂ ਜੱਸੀ ਨੇ ਮੈਨੂੰ ਕਿਹਾ ਸੀ ਕਿ ਅੱਜ ਮੈਂ ਤੇਰੇ ਕੋਲ ਹੀ ਸੌਂ ਜਾਵਾਂ, ਕਿਉਂਕਿ ਉਹ ਉਦੋਂ ਹੀ ਪਿਆਰ ਕਰੂਗੀ ਜਦੋਂ ਤੂੰ ਵਿਆਹ ਲਈ ਹਾਂ ਕਰ ਦੇਵੇਂਗਾ। ਦੋ ਹੀ ਰਸਤੇ ਆ, ਜਾਂ ਤਾਂ ਅਸੀਂ ਤਿੰਨੋਂ ਜ਼ਿੰਦਗੀ ਵਿੱਚ ਇਕੱਠੇ ਰਹਾਂਗੇ ਜਾਂ ਫਿਰ ਆਪਣਾ ਘਰ ਵਸਾ ਲੈ, ਫਿਰ ਅਸੀਂ ਚਾਰੇ ਖੁਸ਼ ਰਹਾਂਗੇ। ਇਹ ਗੱਲ ਸੁਣ ਕੇ ਅਮਿਤ ਹੱਸ ਪਿਆ ਤੇ ਕਹਿਣ ਲੱਗਾ, ਪਾਗਲ ਹੋ ਗਈ ਹੈ ਜੱਸੀ। ਤਾਂ ਜੱਗੀ ਸੀਰੀਅਸ ਹੋ ਕੇ ਕਹਿਣ ਲੱਗਾ ਕਿ ਉਹ ਮੈਨੂੰ ਵੀ ਕੋਲ ਨਹੀਂ ਆਉਣ ਦੇਊਗੀ ਜਦੋਂ ਤੱਕ ਤੂੰ ਹਾਂ ਨਹੀਂ ਕਰ ਦਿੰਦਾ। ਕਾਫੀ ਬਹਿਸ ਤੋਂ ਬਾਅਦ ਅਮਿਤ ਕਹਿਣ ਲੱਗਾ ਕਿ ਤੂੰ ਰੂਮ ਵਿੱਚ ਜਾ, ਮੈਂ ਵੀ ਸੌਣ ਲੱਗਾ, ਕੱਲ੍ਹ ਨੂੰ ਡਿਊਟੀ ਤੇ ਜਾਣਾ। ਜੱਗੀ ਉੱਠ ਕੇ ਕਮਰੇ ਵਿੱਚ ਗਿਆ ਤੇ ਵਾਪਸ ਆ ਗਿਆ, ਕਹਿਣ ਲੱਗਾ ਕਿ ਉਹ ਤਾਂ ਕਹਿ ਰਹੀ ਹੈ ਕਿ ਮੈਂ ਤੇਰੇ ਕੋਲ ਹੀ ਸੌਂ ਜਾਵਾਂ। ਦੋਨੋਂ ਹੱਸ ਪਏ ਤੇ ਜੱਗੀ ਕਹਿਣ ਲੱਗਿਆ ਕਿ ਮੇਰੇ ਤੋਂ ਕਿੰਨਾ ਵੀ ਲੁਕੋ, ਪਰ ਮੈਨੂੰ ਪਤਾ ਯਾਰ ਕਿ ਤੂੰ ਅੱਜ ਵੀ ਉਹਦੇ ਤੇ ਮਰਦਾ, ਹੁਣ ਦੱਸ ਮੈਂ ਕੀ ਕਰਾਂ। ਅਮਿਤ ਕਹਿਣ ਲੱਗਿਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੱਸੀ ਵਰਗੀ ਕੁੜੀ ਹੋਵੇ ਤਾਂ ਤਾਂ ਮੈਂ ਵਿਆਹ ਕਰਵਾ ਲਊਂਗਾ, ਚੱਲ ਮੈਂ ਸਮਝਾਉਣਾ ਉਹਨੂੰ। ਕਹਿ ਕੇ ਦੋਨੋਂ ਜੱਸੀ ਦੇ ਰੂਮ ਵਿੱਚ ਗਏ ਤਾਂ ਬੈੱਡ ਤੇ ਬੈਠੀ ਉਹ ਟੀਵੀ ਦੇਖ ਰਹੀ ਸੀ। ਉਹਨਾਂ ਨੂੰ ਦੇਖ ਕੇ ਕਹਿਣ ਲੱਗੀ ਕਿ ਮੇਰੇ ਨਾਲ ਕੋਈ ਨੌਟੰਕੀ ਕਰਨ ਦੀ ਕੋਸ਼ਿਸ਼ ਨਾ ਕਰਿਓ, ਚੁੱਪਚਾਪ ਬਾਹਰ ਚਲੇ ਜਾਇਓ।
ਅਮਿਤ ਕਹਿਣ ਲੱਗਿਆ ਕਿ ਇਹਦਾ ਮਨ ਬਣ ਗਿਆ ਵਾ, ਜਾਂ ਤਾਂ ਇਹਨੂੰ ਆਪਣੇ ਕੋਲ ਬਿਠਾ ਲੈ ਤੇ ਫਿਰ ਭੇਜ ਦੇਈਂ ਮੇਰੇ ਕੋਲ। ਤਿੰਨੋਂ ਹੱਸ ਪਏ। ਹੁਣ ਜੱਸੀ ਦੇ ਕੋਲ ਇੱਕ ਪਾਸੇ ਅਮਿਤ ਤੇ ਦੂਸਰੇ ਪਾਸੇ ਜੱਗੀ ਬੈਠ ਗਿਆ ਸੀ।
ਤਿੰਨੋਂ ਚੁੱਪ ਸੀ। ਅਮਿਤ ਨੇ ਜੱਸੀ ਦਾ ਹੱਥ ਫੜਿਆ ਹੋਇਆ ਸੀ ਤੇ ਇਸ ਚੁੱਪ ਨੂੰ ਤੋੜਦੇ ਹੋਏ ਜੱਗੀ ਕਹਿਣ ਲੱਗਾ ਕਿ ਤੂੰ ਵੀ ਇੱਥੇ ਹੀ ਸੌਂ ਜਾ। ਤੇ ਬਿਨਾਂ ਉਹਦੇ ਜਵਾਬ ਦਾ ਇੰਤਜ਼ਾਰ ਕੀਤੇ ਜੱਗੀ ਨੇ ਲਾਈਟ ਬੰਦ ਕਰ ਦਿੱਤੀ। ਤਿੰਨਾਂ ਦੇ ਵਿੱਚ ਸ਼ਾਂਤੀ ਸੀ ਤੇ ਜੱਗੀ ਤੇ ਅਮਿਤ ਉਹਦੇ ਵੱਲ ਨੂੰ ਮੂੰਹ ਕਰਕੇ ਆਰਾਮ ਨਾਲ ਲੰਮੇ ਪੈ ਗਏ। ਤਾਂ ਜੱਸੀ ਕਹਿਣ ਲੱਗੀ ਕਿ ਮੈਨੂੰ ਸੌਣ ਦਿਓ। ਜੱਸੀ ਨੇ ਆਪਣੇ ਮੱਥੇ ਤੇ ਹੱਥ ਰੱਖ ਲਿਆ। ਅਮਿਤ ਨੂੰ ਲੱਗਿਆ ਕਿ ਉਹ ਹੁਣ ਬੇਕਾਬੂ ਹੋ ਰਹੀ ਆ, ਤਾਂ ਇੱਕਦਮ ਉੱਠਿਆ ਤੇ ਇਹ ਕਹਿ ਕੇ ਆਪਣੇ ਕਮਰੇ ਵਿੱਚ ਜਾਣ ਲੱਗਿਆ ਕਿ ਮੈਂ ਤਾਂ ਆਪਣੇ ਕਮਰੇ ਵਿੱਚ ਜਾ ਰਿਹਾ। ਜੱਸੀ ਨੇ ਉਹਦਾ ਹੱਥ ਫੜ ਲਿਆ। ਅਮਿਤ ਨੂੰ ਲੱਗਿਆ ਕਿ ਸ਼ਾਇਦ ਮੈਨੂੰ ਜੱਸੀ ਕਹਿਣ ਲੱਗੀ ਆ ਕਿ ਛੱਡ ਦੇਊਂਗੀ, ਪਰ ਵਾਅਦਾ ਕਰਕੇ ਤੂੰ ਜਲਦੀ ਵਿਆਹ ਕਰਵਾ ਲਵੇਂਗਾ। ਅਮਿਤ ਚੁੱਪ ਰਹਿ ਤੇ ਫਿਰ ਹੱਸਦੇ ਹੋਏ ਕਹਿਣ ਲੱਗਾ ਕਿ ਠੀਕ ਆ, ਮੈਂ ਕਰਵਾ ਲਊਂਗਾ। ਜੱਸੀ ਇੱਕਦਮ ਖੜੀ ਹੋ ਗਈ ਤੇ ਉਹਦੇ ਗਲ ਲੱਗ ਗਈ। ਅਮਿਤ ਹੱਸਦੇ ਹੋਏ ਕਹਿਣ ਲੱਗਾ ਕਿ ਇਹ ਸਭ ਦੇਖ ਕੇ ਮੇਰੀ ਘਰਵਾਲੀ ਮੈਨੂੰ ਤਲਾਕ ਦੇ ਦੇਊਗੀ। ਜੱਗੀ ਕਹਿਣ ਲੱਗਾ ਕਿ ਅਮਿਤ, ਮੈਨੂੰ ਪਤਾ ਕਿ ਤੇਰੇ ਵਿੱਚ ਤੇ ਜੱਸੀ ਵਿੱਚ ਕੋਈ ਪਰਦਾ ਨਹੀਂ ਤੇ ਮੈਨੂੰ ਕੋਈ ਇਤਰਾਜ਼ ਵੀ ਨਹੀਂ, ਜੱਸੀ ਤਾਂ ਤੇਰੀ ਸੀ, ਪਰ ਮੈਂ ਤੇਰਾ ਇਹ ਅਹਿਸਾਨ ਕਦੇ ਨਹੀਂ ਭੁੱਲੂੰਗਾ ਕਿ ਇੰਨੀ ਪਿਆਰ ਪਿਆਰੀ ਘਰਵਾਲੀ ਤੇਰੀ ਵਜ੍ਹਾ ਨਾਲ ਹੀ ਮੈਨੂੰ ਮਿਲੀ ਆ। ਜੱਸੀ ਤੇ ਕੋਈ ਸ਼ੱਕ ਜਾਂ ਸ਼ਿਕਾਇਤ ਨਹੀਂ ਆ। ਅਸੀਂ ਤਿੰਨੇ ਚੰਗੇ ਦੋਸਤ ਆਂ। ਤੂੰ ਵਿਆਹ ਲਈ ਹਾਂ ਕਰਕੇ ਬਹੁਤ ਵੱਡਾ ਭਾਰ ਘਟਾ ਦਿੱਤਾ। ਅਸੀਂ ਦੋਨਾਂ ਦੇ ਮਨ ਵਿੱਚ ਇਹੀ ਚੱਲ ਰਿਹਾ ਸੀ ਕਿ ਅੱਜ ਇਹਨੂੰ ਸੈਲੀਬ੍ਰੇਟ ਕਰਦੇ ਹਾਂ। ਅੱਜ ਅਮਿਤ ਜੱਗੀ ਦੇ ਕੰਨ ਵਿੱਚ ਕੁਝ ਕਹਿਣ ਲੱਗਾ ਕਿ ਅੱਜ ਅਸੀਂ ਦੋਨੋਂ ਮਿਲ ਕੇ ਇਹਨੂੰ ਪਿਆਰ ਕਰਾਂਗੇ, ਤਾਂ ਜੱਸੀ ਨੇ ਸੁਣ ਕੇ ਜੱਗੀ ਨੂੰ ਪਿਆਰ ਕਰ ਲਿਆ ਤੇ ਜੱਸੀ ਬਾਹਰ ਚਲੀ ਗਈ ਤੇ ਇੱਕ ਬੀਅਰ ਦੀ ਬੋਤਲ ਪੀਤੀ। ਤਾਂ ਤਿੰਨਾਂ ਵਿੱਚ ਜਵਾਨੀ ਦਾ ਜ਼ੋਰ ਚੱਲ ਰਿਹਾ ਸੀ ਤੇ ਤਿੰਨਾਂ ਵਿੱਚ ਪੂਰੀ ਮਸਤੀ ਛਾ ਗਈ। ਅੱਜ ਅਮਿਤ ਦੀ ਹਾਂ ਨੇ ਜੱਸੀ ਤੇ ਜੱਗੀ ਦੇ ਅੰਦਰ ਨੂੰ ਖੁਸ਼ ਕਰ ਦਿੱਤਾ ਸੀ। ਤਿੰਨਾਂ ਦਾ ਉਹੀ ਬਚਪਨ, ਜਵਾਨੀ ਦੀ ਦੋਸਤੀ ਬਹੁਤ ਖੁਸ਼ ਸੀ। ਰਾਤ ਦੇ ਦੋ ਵੱਜ ਗਏ ਸੀ। ਉਹਨਾਂ ਦਾ ਪਿਆਰ ਰੁਕਣ ਦਾ ਨਾਮ ਨਹੀਂ ਲੈਂਦਾ ਸੀ। ਜੱਗੀ ਨੇ ਲਾਈਟ ਬਹੁਤ ਹੀ ਘੱਟ ਜਗਾਈ ਹੋਈ ਸੀ। ਤਿੰਨਾਂ ਤੇ ਨਸ਼ੇ ਦਾ ਸਰੂਰ ਸੀ। ਕੁਝ ਪਲ ਏਦਾਂ ਹੀ ਪਏ ਰਹਿਣ ਤੋਂ ਬਾਅਦ ਜੱਸੀ ਆਰਾਮ ਨਾਲ ਲੰਮੇ ਪੈ ਗਈ ਤਾਂ ਅਮਿਤ ਉੱਠਿਆ ਤੇ ਜੱਸੀ ਤੇ ਜੱਗੀ ਨੂੰ ਗਲੇ ਲਾ ਕੇ ਕਹਿਣ ਲੱਗਿਆ ਕਿ ਅੱਜ ਤੋਂ ਬਾਅਦ ਇਹ ਕਦੀ ਨਹੀਂ ਹੋਊਗਾ, ਇਹ ਸਾਡੀ ਦੋਸਤੀ ਵਿੱਚ ਕਦੀ ਨਹੀਂ ਏਦਾਂ ਦਾ ਕੁਝ ਹੋਣ ਦੇਊਂਗਾ। ਜੱਗੀ ਨੇ ਉਹਨੂੰ ਘੁੱਟ ਕੇ ਗਲੇ ਲਾਇਆ ਤੇ ਅਮਿਤ ਆਪਣੇ ਕੱਪੜੇ ਲੈ ਕੇ ਕਮਰੇ ਚੋਂ ਬਾਹਰ ਚਲਾ ਗਿਆ। ਜੱਸੀ ਮੁਸਕਰਾਉਂਦੀ ਹੋਈ ਕਹਿਣ ਲੱਗੀ ਕਿ ਤੂੰ ਮੇਰਾ ਬਹੁਤ ਵਧੀਆ ਘਰ ਵਾਲਾ, ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਾਂਗੇ। ਹੁਣ ਅਮਿਤ ਵੀ ਆਪਣਾ ਵਿਆਹ ਕਰਵਾ ਕੇ ਖੁਸ਼ ਹੀ ਰਹੂਗਾ। ਹਾਂਜੀ ਦੋਸਤੋ, ਇਹ ਸੀ ਕਹਾਣੀ ਅੱਜ ਦੀ। ਕਹਾਣੀ ਕਿਵੇਂ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।